ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਜਿਹੜਾ ਇਨਸਾਨ ਹੈ, ਜਦੋਂ ਨਾਮ ਜਪਦੇ ਹੋਏ ਬੜੇ ਆਨੰਦ ਦੇ ਵਿੱਚ ਪਰਮੇਸ਼ਰ ਨਾਲ ਜੁੜਦਾ, ਅੰਮ੍ਰਿਤ ਰੂਪੀ ਨਾਮ ਨਾਲ ਜੁੜਦਾ, ਉਹ ਵੇਲਾ ਵੀ ਅੰਮ੍ਰਿਤ ਵੇਲਾ। ਵੀ ਜਿਸ ਵਕਤ ਵੀ ਇਹ ਇਨਸਾਨ ਪਰਮੇਸ਼ਰ ਨਾਲ ਜੁੜ ਗਿਆ, ਉਹੀ ਅੰਮ੍ਰਿਤ ਵੇਲਾ। ਮਨੁੱਖਾ ਜਨਮ ਵੀ ਅੰਮ੍ਰਿਤ ਵੇਲਾ, ਸਵੇਰ ਦੇ ਵਕਤ ਨੂੰ ਵੀ ਅੰਮ੍ਰਿਤ ਵੇਲਾ ਕਿਹਾ। ਮਹਾਰਾਜ ਕਹਿੰਦੇ ਜਿਹੜੇ ਜਾਗਦੇ ਨੇ ਉਹੀ ਦਾਤਾਂ ਲੈਂਦੇ ਨੇ। ਪਹਿਲੇ ਪਹਿਰੇ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋਂ ਦਾਤ। ਪਹਿਲੇ ਪਹਿਰੇ ਫੁੱਲੜਾ, ਜਿਹੜਾ ਬੂਟਾ ਹੁੰਦਾ ਨਾ ਉਹਨੂੰ ਪਹਿਲਾਂ ਫੁੱਲ ਲੱਗਦੇ ਨੇ, ਫਿਰ ਪਿੱਛੋਂ ਫਲ ਲੱਗਦੇ ਨੇ। ਪਹਿਲੇ ਪਹਿਰੇ, ਪਹਿਲਾ ਪਹਿਰ ਕਿਹੜਾ? ਸ਼ਾਮ ਦਾ, ਜਦੋਂ ਰਹਿਰਾਸ ਸਾਹਿਬ ਕਰਦੇ ਆ ਉਦੋਂ ਫੁੱਲ ਲੱਗਦੇ ਨੇ। ਫਲ ਪੀ ਪੱਛਾ ਰਾਤ, ਬਾਰਾਂ ਤੋਂ ਤਿੰਨ ਵਜੇ ਦਾ ਜਿਹੜਾ ਸਮਾਂ ਉਹ ਬ੍ਰਹਮ ਮਹੂਰਤ ਦਾ ਸਮਾਂ। ਉਦੋਂ ਜਦੋਂ ਆਪਾਂ ਜਪਜੀ ਸਾਹਿਬ ਕਰਦੇ ਹਾਂ, ਮੂਲ ਮੰਤਰ ਕਰਦੇ ਹਾਂ, ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹਾਂ, ਉਦੋਂ ਫਿਰ ਫਲ ਲੱਗਦੇ ਨੇ। ਮਹਾਰਾਜ ਕਹਿੰਦੇ ਉਸ ਵੇਲੇ ਜਿਹੜੇ ਜਾਗਦੇ ਨੇ ਉਹ ਦਾਤਾਂ ਲੈ ਕੇ ਜਾਂਦੇ ਨੇ। ਸਤਿਗੁਰ ਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉਹਨਾਂ ਦੇ ਮਾਤਾ ਜੀ ਮਾਤਾ ਤ੍ਰਿਪਤਾ ਜੀ ਪੁੱਛਦੇ, ਕਹਿੰਦੇ ਪੁੱਤਰ ਤੇ ਜੇ ਤੇਰਾ ਕਿਸੇ ਹੋਰ ਕੰਮ ਦੇ ਵਿੱਚ ਨਹੀਂ ਦਿਲ ਲੱਗਦਾ ਤੈਨੂੰ ਮੈਂ ਹੱਟੀ ਖੋਲ੍ਹ ਦਿੰਦੀ ਹਾਂ ਤੇ ਹੱਟੀ 'ਤੇ ਬਹਿ ਜਾਇਆ ਕਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਾਤਾ ਮੇਰੀ ਹੱਟੀ ਖੋਲ੍ਹੀ ਹੋਈ ਹੈ, ਮੈਂ ਹੱਟੀ ਖੋਲ੍ਹਦਾ। ਪੁੱਤਰ ਕਿਹੜੇ ਵੇਲੇ ਖੋਲ੍ਹਦਾ ਤੂੰ ਹੱਟੀ? ਮਾਤਾ ਜੀ ਸਵੇਰੇ ਦੋ ਵਜੇ ਮੈਂ ਹੱਟੀ ਖੋਲ੍ਹਦਾ। ਮਾਤਾ ਜੀ ਕਹਿੰਦੇ ਮੈਂ ਤਾਂ ਕੋਈ ਨਹੀਂ ਵੇਖੀ, ਤੇ ਉਦੋਂ ਕੋਈ ਸੌਦਾ ਲੈਣ ਵੀ ਆਉਂਦਾ, ਗਾਹਕ ਆਉਂਦਾ ਕੋਈ? ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਮਾਤਾ ਜੀ ਕੋਈ ਵਿਰਲਾ ਹੀ ਆਉਂਦਾ। ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ, ਕੋਟਨ ਮੈਂ ਨਾਨਕੂ ਨਾਰਾਇਣ ਜੇ ਚੀਤ। ਕਹਿੰਦੇ ਮਾਤਾ ਜੀ ਮੈਂ ਦੋ ਵਜੇ ਹੱਟੀ ਖੋਲ੍ਹ ਕੇ ਬਹਿਨਾ ਅੰਮ੍ਰਿਤ ਵੇਲੇ ਬ੍ਰਹਮ ਮਹੂਰਤ ਦੇ ਸਮੇਂ, ਪਰ ਕੋਈ ਵਿਰਲਾ ਹੀ ਆਉਂਦਾ, ਪਰ ਜਿਹੜਾ ਕੋਈ ਆਉਂਦਾ ਉਹ ਝੋਲੀਆਂ ਭਰਾ ਕੇ ਲੈ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਜਿਹੜੇ ਜਾਗਦੇ ਨੇ ਨਾ, ਉਹ ਝੋਲੀਆਂ ਭਰਾ ਕੇ ਲੈ ਜਾਂਦੇ ਨੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਪ੍ਰਾਤਾ ਕਾਲ ਹਰ ਨਾਮ ਉਚਾਰੀ, ਈ ਤੂਤ ਕੀ ਓਟ ਸਵਾਰੀ, ਸਦਾ ਸਦਾ ਜਪੀਐ ਹਰ ਨਾਮ, ਪੂਰਨ ਹੋਵੇ ਮਨ ਕੇ ਕਾਮ। ਜਿਹੜਾ ਅੰਮ੍ਰਿਤ ਵੇਲੇ ਜਾ ਕੇ ਨਾਮ ਜਪਦਾ ਨਾ, ਉਹਦਾ ਕੋਈ ਕੰਮ ਨਹੀਂ ਖੜਦਾ, ਸਾਰੇ ਕੰਮ ਉਹਦੇ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਭਲਕਾ ਕਿਹਨੂੰ ਕਿਹਾ? ਬਾਰਾਂ ਤੋਂ ਤਿੰਨ ਦਾ ਜਿਹੜਾ ਸਮਾਂ ਹੁੰਦਾ ਉਹ ਕਹਿੰਦੇ ਭਲਕਾ, ਅੰਮ੍ਰਿਤ ਵੇਲਾ।
ਬਾਰਾਂ ਤੋਂ ਤਿੰਨ ਦਾ ਜਿਹੜਾ ਸਮਾਂ ਉਹ ਭਲਕੇ ਦਾ ਸਮਾਂ, ਇਹਦੇ ਵਿੱਚ ਇਸ਼ਨਾਨ ਦੀ ਗੱਲ ਨਹੀਂ ਆਈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਇੱਥੇ ਨਾਮ ਦੀ ਗੱਲ ਕਹੀ ਹੈ। ਸਾਧ ਸੰਗਤ, ਉਸ ਵੇਲੇ ਬਾਰਾਂ ਤੋਂ ਤਿੰਨ ਇਸ਼ਨਾਨ ਦੀ ਗੱਲ ਨਹੀਂ, ਨਾਮ ਦੀ, ਉਸ ਵੇਲੇ ਨਾਮ ਜਪਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਭਲਕੇ ਤੋਂ ਬਾਅਦ ਪ੍ਰਭਾਤ ਆਉਂਦੀ ਹੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਫਿਰ ਤਿੰਨ ਤੋਂ ਛੇ ਵਜੇ ਦਾ ਜਿਹੜਾ ਸਮਾਂ ਉਹ ਇਸ਼ਨਾਨ ਦਾ ਸਮਾਂ, ਬਾਰਾਂ ਤੋਂ ਤਿੰਨ ਦਾ ਇਹ ਭਲਕੇ ਦਾ ਸਮਾਂ ਬ੍ਰਹਮ ਮਹੂਰਤ ਦਾ, ਇਸ ਵੇਲੇ ਨਾਮ ਜਪਣਾ ਚਾਹੀਦਾ। ਜਿਹੜਾ ਤਿੰਨ ਤੋਂ ਛੇ ਦਾ ਸਮਾਂ ਇਹ ਪ੍ਰਭਾਤ ਦਾ ਸਮਾਂ। ਮਹਾਰਾਜ ਕਹਿੰਦੇ ਇਸ ਵੇਲੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਫਿਰ ਮਹਾਰਾਜ ਕਹਿੰਦੇ ਇਸ਼ਨਾਨ ਕਰਕੇ ਫਿਰ ਤਿੰਨ ਤੋਂ ਜਿਹੜਾ ਛੇ ਵਜੇ ਦਾ ਸਮਾਂ, ਇਸ ਵੇਲੇ ਪੰਜ ਬਾਣੀਆਂ ਜਾਪ ਕਰੋ, ਸੁਖਮਨੀ ਸਾਹਿਬ ਦਾ ਜਾਪ ਕਰੋ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਮਹਾਰਾਜ ਕਹਿੰਦੇ ਫਿਰ ਪੰਜ ਤੋਂ ਜਿਹੜਾ ਛੇ ਵਜੇ ਦਾ ਸਮਾਂ, ਫਿਰ ਆਸਾ ਜੀ ਦੀ ਵਾਰ ਦਾ ਸਮਾਂ। ਸੋ ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤ ਵੇਲਾ ਨਾ ਇਹ ਸਾਂਭਣਾ ਚਾਹੀਦਾ। ਜਿਹੜਾ ਅੰਮ੍ਰਿਤ ਵੇਲਾ ਸਾਂਭਦਾ ਉਹਨੂੰ ਫਿਰ ਮਹਾਰਾਜ ਕਹਿੰਦੇ ਘਾਟ ਨਹੀਂ ਕੋਈ ਆਉਂਦੀ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਪਿਛਲ ਰਾਤੀ ਸੱਦੜਾ ਨਾਮ ਖਸਮ ਕਾ ਲੇ, ਖੀਨੇ ਛਤਰ ਸਰਾਇਚੇ ਦਿਸਣ ਰਥ ਪੀੜੇ। ਇਹ ਅੰਮ੍ਰਿਤ ਵੇਲੇ ਜਾਗਣਾ ਬੜਾ ਔਖਾ, ਪਰ ਜਿਹੜੇ ਜਾਗਦੇ ਨੇ ਨਾ, ਮਹਾਰਾਜ ਕਹਿੰਦੇ ਸਿਰ ਤੇ ਛਤਰ ਝੁਲਦੇ ਨੇ ਤੇ ਰੱਥਾਂ ਦੀ ਸਵਾਰੀ ਹੁੰਦੀ ਹੈ। ਦੇਖੋ ਕਬੀਰ ਸਾਹਿਬ ਗੰਗਾ ਦੇ ਕਿਨਾਰੇ ਅੰਮ੍ਰਿਤ ਵੇਲੇ ਰੋਜ਼ ਲੇਟਦੇ ਸੀ, ਸਵਾਮੀ ਰਾਮਾਨੰਦ ਦਾ ਠੇਡਾ ਲੱਗਿਆ, ਉੱਠ ਰਾਮ ਕੀ ਰਾਮ ਕਹੋ। ਸੋ ਰਾਮ ਨਾਮ ਅੰਮ੍ਰਿਤ ਵੇਲੇ ਮਿਲਿਆ ਨਾ ਉਹਨਾਂ ਨੂੰ, ਉਹ ਰਾਮ ਨਾਮ ਫਿਰ ਐਸਾ ਉਹਨਾਂ ਨੇ ਸੰਭਾਲਿਆ, ਸਵਾਸ ਸਵਾਸ ਉਹ ਕਹਿੰਦੇ ਰੱਬ ਨਾਲ ਇੱਕ ਰੂਪ ਹੋ ਗਏ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ ਕੋ ਨ ਸਕਿਆ ਪਛਾਨੀ। ਐਸਾ ਉਹਨਾਂ ਨੇ ਅੰਮ੍ਰਿਤ ਵੇਲਾ ਸਾਂਭਿਆ, ਐਸਾ ਨਾਮ ਜਪਿਆ, ਸਾਰਾ ਦਿਨ ਸਵਾਸ ਸਵਾਸ ਭਜਨ ਕੀਤਾ। ਉਹ ਕਹਿੰਦੇ ਰਾਮ ਤੇ ਕਬੀਰ 'ਚ ਕੋਈ ਫਰਕ ਨਹੀਂ ਰਹਿ ਗਿਆ। ਸੋ ਸਾਧ ਸੰਗਤ ਅੰਮ੍ਰਿਤ ਵੇਲਾ ਸਾਂਭਣਾ ਚਾਹੀਦਾ। ਬਾਰਾਂ ਤੋਂ ਤਿੰਨ ਜਿਹੜਾ ਇਹ ਨਾਮ ਜਪੋ, ਜਿਹੜਾ ਤਿੰਨ ਤੋਂ ਛੇ ਦਾ ਸਮਾਂ ਇਹ ਪ੍ਰਭਾਤ ਦਾ, ਇਹਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ, ਸੁਖਮਨੀ ਸਾਹਿਬ, ਆਸਾ ਦੀ ਵਾਰ, ਉਹ ਬਾਣੀ ਨਾਲ ਜੁੜੀਏ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸੋ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਦੁਨੀਆ ਜਾਗਦੀ ਆ, ਪਰ ਅਸਲੀ ਜਾਗਣਾ ਉਹ ਹੈ ਜਦੋਂ ਆਪਾਂ ਨਾਮ ਜਪ ਕੇ ਉਹ ਪਰਮੇਸ਼ਰ ਦੇ ਆਨੰਦ ਵਿੱਚ, ਨਾਮ ਰਸ ਵਿੱਚ ਅਭੇਦ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।